ਸਾਡਾ 105 ਸਾਲ ਪੁਰਾਣਾ ਰਜਿਸਟਰਡ ਸ਼੍ਰੋਮਣੀ ਅਕਾਲੀ ਦਲ। ਇਹ ਕਹਿ ਰਹੇ ਆ ਅਕਾਲੀ ਦਲ ਦੀ ਭਰਤੀ ਕੀਤੀ ਆ। ਸ਼੍ਰੋਮਣੀ ਮੂਹਰੇ ਲਾ ਕੇ ਬਿਆਨ ਦਿਓ, ਸਾਨੂੰ ਇੱਕ ਪਰਚੀ ਦਿਖਾਓ, ਤੁਹਾਡੇ ਤੇ 420 ਦਾ ਮੁਕੱਦਮਾ ਦਰਜ ਕਰਾਈਏ। ਇਹ ਲੋਕਾਂ ਨੂੰ ਵਰਗਲਾਉਣ ਲਈ ਤਾਂ ਗੱਲਾਂ ਠੀਕ ਨੇ, ਪਰ ਇਹ ਅਸਲ 'ਚ ਜਿਹੜਾ ਗੱਲ ਆ, ਅਕਾਲੀ ਦਲ ਕੋਈ ਦੋ ਫਾੜ ਨਹੀਂ ਹੋਇਆ, ਅਕਾਲੀ ਦਲ ਇੱਕ ਮੁੱਠ ਆ।
ਖੜਾ ਚੰਦੂਮਾਜਰਾ, ਬੀਬੀ ਜਗੀਰ ਕੌਰ ਹੈ ਨਾ, ਜਾਂ ਢੀਂਡਸਾ ਸਾਹਿਬ, ਉਹਨਾਂ ਨੂੰ ਸਾਰਿਆਂ ਨੂੰ ਇਤਰਾਜ਼ ਸੀਗਾ ਸੁਖਬੀਰ ਸਿੰਘ ਬਾਦਲ ਤੇ। ਤੁਸੀਂ ਵੀ ਇੱਕ ਨਾਮ ਬਦਲ ਕੇ ਦੇਖ ਲੈਂਦੇ, ਸ਼ਾਇਦ ਅਕਾਲੀ ਦਲ 'ਚ ਸਾਰੇ ਜੁੜੇ ਰਹਿੰਦੇ।
ਜਿਹੜਾ ਐ ਲਿਫਿਆ ਪਿਆ ਹੁੰਦਾ ਫਲਾਂ ਨਾਲ, ਸਭ ਤੋਂ ਵੱਧ ਰੋੜੇ ਉਸ ਰੁੱਖ ਨੂੰ ਵੱਜਦੇ ਆ। ਕਿਉਂ? ਕਿਉਂਕਿ ਹਰ ਰੋੜਾ ਮਾਰਨ ਵਾਲੇ ਨੂੰ ਝਾਕ ਹੁੰਦੀ ਆ ਵੀ ਕੋਈ ਨਾ ਕੋਈ ਫਲ ਮੇਰੀ ਝੋਲੀ 'ਚ ਪਊਗਾ। ਸੋਚ ਰੱਖਣੀ ਕੋਈ ਮਾੜੀ ਗੱਲ ਨਹੀਂ, ਮਹੱਤਵਕਾਂਖਸ਼ਾਵਾਂ ਹੋਣੀਆਂ ਚਾਹੀਦੀਆਂ ਨੇ, ਪਰ ਉਹ ਮਹੱਤਵਕਾਂਖਸ਼ਾ ਆਪਦੀ ਜਿਹੜੀ ਮਾਂ ਪਾਰਟੀ ਆ ਉਹਨੂੰ ਮਾਰਨ ਤੱਕ ਚਲੀਆਂ ਜਾਣ, ਇਹ ਗੱਲ ਗਲਤ ਆ। ਬੇਅਦਬੀਆਂ ਬਹੁਤ ਨਾ, ਅਸੀਂ ਤਾਂ ਇਹ ਗੱਲ ਬੋਲ ਵੀ ਨਹੀਂ ਸਕਦੇ। ਸਾਡੇ ਲਈ ਤਾਂ ਬੜੀਆਂ ਮੰਦਭਾਗੀਆਂ ਨੇ, ਕਿਉਂਕਿ ਅਸੀਂ ਗੁਰੂ ਸਾਹਿਬ ਦੇ ਆਸ਼ੇ ਤੇ ਚੱਲਣ ਵਾਲੇ ਆ, ਉਹਨਾਂ ਤੋਂ ਲਾਈਟ ਲਾ ਕੇ ਤੁਰਦੇ ਆ। ਸਾਡੇ ਲਈ ਤਾਂ ਉਹ ਦਿਲ ਦਹਿਲਾਉਣ ਵਾਲੀਆਂ ਗੱਲਾਂ ਸੀ। ਇਹਨਾਂ ਦਾ ਮੋਡਸ ਆਪਰੈਂਡੀ ਇਹੀ ਆ ਵੀ ਅਸੀਂ ਉਹ 4% ਵੋਟ ਆ ਜਿਹੜੀ ਨਾਰਾਜ਼ ਹੋਈ ਹੋਈ, ਉਹ ਇਕੱਠੀ ਕਰ ਲਈਏ ਤੇ ਇਹਨੂੰ ਸਰਕਾਰ ਬਣਨ ਤੋਂ ਰੋਕ ਦਈਏ ਤੇ ਇਹ ਪੰਜਾਬ ਦਾ ਨੁਕਸਾਨ ਹੋ ਸਕੇ।
ਸ਼੍ਰੋਮਣੀ ਅਕਾਲੀ ਦਲ ਦੇ ਕਈ ਪੁਰਾਣੇ ਚਿਹਰੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਜਾ ਰਹੇ ਨੇ, ਦਾਅਵਾ ਕਰ ਰਹੇ ਨੇ ਅਸਲੀ ਅਕਾਲੀ ਦਲ ਹੋਣ ਦਾ। ਪਰ ਕੀ ਵਾਕਈ ਅਸਲੀ ਅਕਾਲੀ ਦਲ ਨੇ ਜਾਂ ਫਿਰ ਉਹ ਅਕਾਲੀ ਦਲ ਜਿਹਦਾ ਬੂਟਾ ਜਿਹੜਾ ਹੈਗਾ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੇ ਆਪਣੇ ਸਾਥੀਆਂ ਦੇ ਨਾਲ ਲਾਇਆ ਸੀਗਾ, ਜਿਹਦੀਆਂ ਜੜ੍ਹਾਂ ਅੱਜ ਵੀ ਟਹਿਣੀਆਂ ਦੇ ਰੂਪ ਦੇ ਵਿੱਚ ਹਰੀਆਂ ਭਰੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ? ਕੀ ਕਾਰਨ ਹੈ ਕਿ ਇਹ ਸਾਰੇ ਪੱਤੇ ਝੜਦੇ ਹੋਏ ਨਜ਼ਰ ਆ ਰਹੇ ਨੇ ਔਰ ਇੱਕ ਅਲੱਗ ਰੁੱਖ ਬਣਾਉਂਦੇ ਹੋਏ ਦਿਖਾਈ ਦੇ ਰਹੇ ਨੇ? ਮੇਰੇ ਨਾਲ ਗਰਚਾ ਜੀ ਮੌਜੂਦ ਹੈ। ਸਰ, ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਕਿਆ ਵਾਕਈ ਦੋ ਫਾੜ ਹੋ ਚੁੱਕਾ ਹੈ?
ਸਭ ਤੋਂ ਬਹੁਤ ਵਧੀਆ ਸਵਾਲ ਆ। ਲੋਕਾਂ ਦੇ ਮਨ 'ਚ ਨਾ ਇਹ ਭਰਮ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਿਹੜੇ ਲੋਕ ਹਮੇਸ਼ਾ ਪੰਥ ਹਿਤੈਸ਼ੀ ਨਹੀਂ, ਪੰਥ ਦਰਦੀ ਨੇ। ਇਹ ਜਿਹੜਾ ਸਵਾਲ ਆ, ਉਹਦਾ ਸਵਾਲ 'ਚ ਹੀ ਜਵਾਬ ਆ, ਹਰ ਸਵਾਲ 'ਚ ਉਹਦਾ ਜਵਾਬ ਹੁੰਦਾ। ਉਹ ਜਵਾਬ ਕੀ ਆ ਜੀ? ਜਵਾਬ ਇਹ ਆ ਵੀ ਸਾਡਾ 105 ਸਾਲ ਪੁਰਾਣਾ ਰਜਿਸਟਰਡ ਸ਼੍ਰੋਮਣੀ ਅਕਾਲੀ ਦਲ, ਠੀਕ ਹੈ ਜੀ। ਹੁਣ ਉਹ ਲੋਕਾਂ ਨੂੰ ਭੁਲੇਖਾ ਕਿਵੇਂ ਪਾ ਰਹੇ ਨੇ? ਇਹ ਕਹਿ ਰਹੇ ਆ ਅਕਾਲੀ ਦਲ ਦੀ ਭਰਤੀ ਕੀਤੀ ਆ। ਉਹਨਾਂ ਨੂੰ ਕਹਿ ਸ਼੍ਰੋਮਣੀ ਮੂਹਰੇ ਲਾ ਕੇ ਬਿਆਨ ਦਿਓ, ਸਾਨੂੰ ਇੱਕ ਪਰਚੀ ਦਿਖਾਓ, ਤੁਹਾਡੇ ਤੇ 420 ਦਾ ਮੁਕੱਦਮਾ ਦਰਜ ਕਰਾਈਏ।
ਉਹ ਤੁਸੀਂ ਸਾਡੇ ਮੈਂਬਰ ਵੀ ਹੈ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਕਰਕੇ, ਡੈਲੀਗੇਟ ਬਣਾ ਕੇ, ਆਪਦਾ ਪ੍ਰਧਾਨ ਚੁਣ ਕੇ ਇਲੈਕਸ਼ਨ ਕਮਿਸ਼ਨ ਨੂੰ ਨੋਟੀਫਾਈ ਕੀਤਾ ਹੋਇਆ, ਠੀਕ ਆ? ਤੁਸੀਂ ਸ਼੍ਰੋਮਣੀ ਲਫ਼ਜ਼ ਮੂਹਰੇ ਲਿਖ ਕੇ ਆਓ ਤਾਂ ਸਹੀ।
FIR register ਕਰਾਵਾਂਗੇ।
FIR register ਹੋ ਜਾਊਗੀ ਜਦ ਹੀ 1 ਮਿੰਟ ਦੇ ਅੰਦਰ ਅੰਦਰ। ਇਹ ਲੋਕਾਂ ਨੂੰ ਬਰਗਲਾਉਣ ਲਈ ਤਾਂ ਗੱਲਾਂ ਠੀਕ ਨੇ, ਪਰ ਇਹ ਅਸਲ 'ਚ ਜਿਹੜਾ ਗੱਲ ਆ, ਅਕਾਲੀ ਦਲ ਕੋਈ ਦੋ ਫਾੜ ਨਹੀਂ ਹੋਇਆ, ਅਕਾਲੀ ਦਲ ਇੱਕ ਮੁੱਠ ਆ। ਇਹ ਠੱਗ ਨੇ ਜਿਨ੍ਹਾਂ ਨੇ ਪਹਿਲਾਂ ਪੰਥ ਨੂੰ ਪੰਥਕ ਮੁੱਦਿਆਂ 'ਤੇ ਠੱਗਿਆ ਔਰ ਉਹ ਕੰਮ ਕੀਤਾ ਜਿਸ ਕੰਮ ਦੀ ਰਾਖੀ ਲਈ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਸੀ, ਉਸ ਕੰਮ ਦੇ ਹੀ ਦੋਸ਼ ਉਹ 'ਤੇ ਮੜ੍ਹਤੇ। ਚਾਹੇ ਉਹ ਮੰਡ ਹੋਵੇ, ਚਾਹੇ ਦਾਦੂਵਾਲ ਹੋਵੇ, ਚਾਹੇ ਆ ਹੁਣ ਜਿਹੜਾ ਕਹਿੰਦਾ ਮੈਂ ਤਾਜਪੋਸ਼ੀ ਕਰ ਲਈ ਤੇ ਬਹੁਤ ਭੱਦੀ ਸ਼ਬਦਾਵਲੀ ਬੋਲ ਰਿਹਾ ਸੀ ਪਰਸੋਂ, ਹਰਪ੍ਰੀਤ ਹੋਵੇ, ਇਹ ਸਭ ਖਿਚੜੀ ਮਿਲੀ ਜੁਲੀ ਗੱਲਬਾਤ ਸੀ ਇਹਨਾਂ ਦੀ ਔਰ ਅਕਾਲੀ ਦਲ ਨੂੰ ਕਮਜ਼ੋਰ ਕਰਾਇਆ ਆਮ ਆਦਮੀ ਪਾਰਟੀ ਨੇ। ਔਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਜਿਹੜੇ ਬੇਅਦਬੀ ਦੇ ਮੁੱਦੇ ਨੇ, ਉਹਨਾਂ 'ਚ ਹੱਥ ਨਿਕਲੂਗਾ। ਜੁਡੀਸ਼ੀਅਲ ਜਾਂਚ ਕਰਾ ਲਓ, ਕਿਉਂਕਿ 2015 ਤੋਂ ਉਹ ਪਾਵਰ 'ਚ ਆਏ, ਪੰਜਾਬ ਨੇ 4 MP ਜਿਤਾਤੇ। ਉਹਨਾਂ ਨੇ ਇਹ ਸੋਚਿਆ ਵੀ ਇਹ ਜਿਹੜੀ ਸਟੇਟ ਹੈ, ਇਹ ਸਾਡੇ ਬਰਗਲਾਵੇ 'ਚ ਆ ਸਕਦੀ ਹੈ, ਇਹਦੇ 'ਤੇ ਛੱਪਾ ਪਾਓ ਤੇ ਫਿਰ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਪੰਥਕ ਹਥਿਆਰ ਤੋਂ ਵੱਡਾ ਕੋਈ ਹਥਿਆਰ ਨਹੀਂ ਸੀ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਤਾਂ ਲੋਕ ਨੇ ਜਿਹੜੇ ਸਿਰਫ ਲੋਕਾਂ ਨੂੰ ਬਰਗਲਾ ਕੇ ਗਲਤ ਮੈਸੇਜ ਦੇ ਰਹੇ ਆ। ਅਕਾਲੀ ਦਲ ਇੱਕ ਮੁੱਠ ਸੀ, ਸ਼੍ਰੋਮਣੀ ਅਕਾਲੀ ਦਲ ਇੱਕ ਮੁੱਠ ਹੈ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਮੁੱਠ ਰਹੂਗਾ।
ਤੇ ਹੁਣ ਉਹ ਚੀਜ਼, ਉਹ ਬਿਆਨ ਕੀ ਤੁਹਾਡੇ ਵੱਲੋਂ ਸਵਾਲ ਪੁੱਛਿਆ ਜਾਏਗਾ, ਜਦੋਂ ਕਹਿੰਦੇ ਸੀਗੇ ਕਿ ਉਹਨਾਂ ਦਾ ਇੱਕ ਬਿਆਨ ਮੈਂ ਵੀ ਸੁਣਿਆ ਕਿ ਹੁਣ ਗ੍ਰੰਥੀ ਦੱਸੂਗਾ ਸਿਆਸਤ ਕਿੱਦਾਂ ਹੁੰਦੀ ਹੈ, ਤਾਂ ਕਿਆ ਹੁਣ ਇੱਕ ਧਰਮ ਵਾਲਾ ਸਿਆਸਤ 'ਚ ਨਹੀਂ ਉਤਰ ਰਿਹਾ?
ਮੈਂ ਇਸ ਗੱਲ 'ਤੇ ਮੇਰਾ ਥੋੜ੍ਹਾ ਟੇਕ ਡਿਫਰੈਂਟ ਆ। ਇਸ ਗੱਲ 'ਚ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਮੀਰੀ ਤੇ ਪੀਰੀ ਦੇ ਮਾਲਕ ਨੇ ਜਿਹੜੇ, ਅਸੀਂ ਉਹਨਾਂ ਦੇ ਪੁੱਤ ਹਾਂ, ਉਹਨਾਂ ਦੇ ਵੰਸ਼ਜ ਹਾਂ, ਉਹਨਾਂ ਦੇ ਪੈਰੋਕਾਰ ਹਾਂ, ਉਹਨਾਂ ਨੂੰ ਮੰਨਣ ਵਾਲੇ ਹਾਂ। ਸਾਡੇ ਤਾਂ ਧਰਮ ਤੇ ਰਾਜਨੀਤੀ ਇਕੱਠੀ ਕੀਤੀ ਆ ਗੁਰੂਆਂ ਨੇ, ਇਸ ਲਈ ਸਾਡੇ 'ਚ ਕੋਈ ਬਹੁਤਾ ਅੰਤਰ ਨਹੀਂ ਹੈ। ਇਸ ਮੁੱਦੇ 'ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਮੀਰੀ ਤੇ ਪੀਰੀ ਸਾਡੇ ਧਰਮ 'ਚ ਤਾਂ ਇਕੱਠੀ ਆ। ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਮੀਰੀ ਤੇ ਪੀਰੀ ਰਹਿਣੀ ਚਾਹੀਦੀ ਹੈ, ਰਾਜਨੀਤੀ ਤੇ ਸਿਆਸਤ, ਧਰਮ ਤੇ ਰਾਜਨੀਤੀ ਇਕੱਠੀ ਹੈ, ਠੀਕ ਹੈ। ਇਸ ਲਈ ਮੈਂ ਇਹ ਗੱਲ ਤੁਹਾਡੀ ਨਹੀਂ ਕਹਿ ਸਕਦਾ ਵੀ ਇੱਕ ਗ੍ਰੰਥੀ ਦੱਸੂਗਾ ਜਾਂ ਨਹੀਂ ਦੱਸੂਗਾ।
ਇਹ ਉਹਨਾਂ ਦੇ ਆਪਣੇ ਸ਼ਬਦ ਹੈ ਜੀ।
ਚਲੋ।
ਯਾਨੀ ਹਰਪ੍ਰੀਤ ਸਿੰਘ ਜੀ ਦੇ।
ਚਲੋ, ਉਹ ਕਹਿ ਸਕਦੇ ਆ, ਉਹ ਉਹਨਾਂ ਦੀ ਕੋਈ ਪਰਸਨਲ ਵਿਚਾਰਧਾਰਾ ਹੋ ਸਕਦੀ ਆ।
ਨਾਰਾਜ਼ਗੀ ਸੁਖਬੀਰ ਬਾਦਲ।
ਦੇਖੋ, ਹੁਣ ਬੇਸਿਕ ਗੱਲ ਕੀ ਆ, ਪੱਥਰ ਕਿਹੜੇ ਦਰਖਤ ਨੂੰ ਮਾਰਦੇ ਆ? ਜਿਹੜੇ ਦਰਖਤ 'ਤੇ ਫਲ ਲੱਗੇ ਹੁੰਦੇ ਆ, ਜਿਹੜਾ ਐਂ ਲਿਫਿਆ ਪਿਆ ਹੁੰਦਾ ਫਲਾਂ ਨਾਲ, ਸਭ ਤੋਂ ਵੱਧ ਰੋੜੇ ਉਸ ਰੁੱਖ ਨੂੰ ਵੱਜਦੇ ਆ। ਕਿਉਂ? ਕਿਉਂਕਿ ਹਰ ਰੋੜਾ ਮਾਰਨ ਵਾਲੇ ਨੂੰ ਝਾਕ ਹੁੰਦੀ ਆ ਵੀ ਕੋਈ ਨਾ ਕੋਈ ਫਲ ਮੇਰੀ ਝੋਲੀ 'ਚ ਪਊਗਾ। ਇਸ ਲਈ ਚਾਹੇ ਉਹ ਭਗਵੰਤ ਮਾਨ ਹੋਵੇ, ਸਾਡੇ ਤਕਰੀਬਨ 9 ਸਾਲ ਹੋ ਗਏ ਇਹਨੂੰ, ਐਮਪੀ ਸੀ ਉਦੋਂ ਦਾ ਹੀ, ਉਹ ਤੋਂ ਬਾਅਦ 4 ਸਾਲ ਹੋ ਗਏ ਇਹਨੂੰ ਚੀਫ ਮਿਨਿਸਟਰ ਬਣੇ ਨੂੰ। ਇਹ ਜਦੋਂ ਮੂੰਹ ਖੋਲ੍ਹਦਾ, ਰਾਤ ਨੂੰ ਸੌਂਦਾ, ਸੁਪਨੇ 'ਚ ਡਰਦਾ, ਤਾਂ ਉਹ ਡਰਦਾ ਸੁਖਬੀਰ ਬਾਦਲ ਤੋਂ। ਕਿਉਂ ਡਰਦਾ ਸੁਖਬੀਰ ਬਾਦਲ ਤੋਂ? ਕਿਉਂਕਿ ਉਹ ਫਰੂਟ ਨਾਲ ਭਰਿਆ ਹੋਇਆ ਬੂਟਾ, ਉਹ ਸਟੇਚਰ 'ਚ ਅੱਜ ਦੇ ਪੰਜਾਬ ਦੇ ਜਿੰਨਾ ਪੋਲੀਟੀਕਲ ਲੈਂਡਸਕੇਪ ਆ, ਉਹਦੇ 'ਚ ਸਭ ਤੋਂ ਕੱਦਾਵਰ, ਸਭ ਤੋਂ ਵੱਡਾ, ਸਭ ਤੋਂ ਐਕਸਪੀਰੀਅੰਸਡ ਜੇ ਕੋਈ ਹੈਗਾ ਤਾਂ ਉਹ ਸੁਖਬੀਰ ਬਾਦਲ ਆ ਰਾਜਨੀਤੀ 'ਚ।
ਤੇ ਸਾਰੇ ਵਿਰੋਧੀ, ਮੈਂ ਕਈ ਨਾਮ ਲੈ ਲੈਣਾ, ਰਖੜਾ, ਚੰਦੂ ਮਾਜਰਾ, ਬੀਬੀ ਜਗੀਰ ਕੌਰ, ਹੈ ਨਾ, ਜਾਂ ਢੀਂਡਸਾ ਸਾਹਿਬ, ਉਹਨਾਂ ਨੂੰ ਸਾਰਿਆਂ ਨੂੰ ਇਤਰਾਜ਼ ਸੀਗਾ ਸੁਖਬੀਰ ਸਿੰਘ ਬਾਦਲ ਤੇ। ਤੁਸੀਂ ਵੀ ਇੱਕ ਨਾਮ ਬਦਲ ਕੇ ਦੇਖ ਲੈਂਦੇ, ਸ਼ਾਇਦ ਅਕਾਲੀ ਦਲ 'ਚ ਸਾਰੇ ਜੁੜੇ ਰਹਿੰਦੇ।
ਬਈ ਗੱਲ ਇਹ ਆ ਬਈ ਅਸੀਂ ਜੇ ਅਕਾਲੀ ਦਲ ਨੂੰ ਕੋਈ ਫਾਇਦਾ ਹੁੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਦਲਣ ਦਾ, ਤਾਂ ਜ਼ਰੂਰ ਇਸ ਗੱਲ 'ਤੇ ਵਿਚਾਰ ਹੁੰਦੀ, ਪਰ ਉਹਦਾ ਤਾਂ ਉਲਟਾ ਨੁਕਸਾਨ ਸੀ ਨਾ। ਜੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦਾ ਐਜ਼ ਡਿਪਟੀ ਸੀਐਮ 10 ਸਾਲ ਦਾ ਤਜਰਬਾ, ਐਜ਼ ਸੈਂਟਰ ਦਾ ਵਜ਼ੀਰ, ਇੱਕ ਰਾਜਨੀਤਿਕ ਆਦਮੀ ਨੂੰ ਕੀ ਕੀ ਚਾਹੀਦਾ ਹੁੰਦਾ? ਐਮਐਲਏ, ਉਹਨੂੰ ਵਿਧਾਨ ਸਭਾ 'ਚ ਕਿਵੇਂ ਕੰਮ ਕਰਨਾ, ਲੋਕਾਂ ਦੀ ਭਲਾਈ ਲਈ ਸਕੀਮਾਂ ਕਿਵੇਂ ਬਣਾਉਣੀਆਂ, ਸਵਾਲ ਕਿਵੇਂ ਕਰਨੇ, ਉਹ ਆਉਣੇ ਚਾਹੀਦੇ ਆ। ਫਿਰ ਪਾਰਲੀਮੈਂਟ, ਜਿਹਨੇ ਸੈਂਟਰ ਦੀ ਰਾਜਨੀਤੀ ਦੀ ਸਮਝ ਹੋਣੀ ਚਾਹੀਦੀ ਹੈ, ਜਿੱਥੋਂ ਸਾਰੀਆਂ ਕਾਨੂੰਨ ਬਣਦੇ ਆ। ਫਿਰ ਉਹਨੂੰ ਲਾਅ ਐਂਡ ਆਰਡਰ ਦੀ ਸਮਝ ਹੋਣੀ ਚਾਹੀਦੀ ਹੈ, ਹੋਮ ਮਿਨਿਸਟਰੀ 'ਚ ਕੰਮ ਕੀਤਾ ਹੋਣਾ ਚਾਹੀਦਾ। ਇਹ ਸਾਰੀਆਂ ਗੱਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਇਕੱਲਿਆਂ 'ਚ ਹੀ ਨੇ। ਬਾਕੀ ਕੋਈ ਮੇਰੇ ਵਰਗਾ ਇੱਕ ਵਾਰ ਐਮਐਲਏ ਬਣਿਆ ਹੋਇਆ, ਕੋਈ ਦੋ ਵਾਰ ਐਮਐਲਏ ਬਣਿਆ ਹੋਇਆ, ਕੋਈ ਜੇ ਐਮਪੀ ਬਣਿਆ ਤਾਂ ਇੱਕ ਵਾਰ ਬਣ ਗਿਆ, ਉਹ ਉਹਦੇ 'ਚ ਹੀ ਆਪਦੇ ਆਪ ਨੂੰ ਉਹਦਾ ਮਤਲਬ ਇਹ ਸੋਚਣ ਲੱਗ ਗਏ ਵੀ ਇਹਦਾ ਅਸੀਂ ਬਦਲ ਹੋ ਸਕਦੇ ਹਾਂ। ਸੋਚ ਰੱਖਣੀ ਕੋਈ ਮਾੜੀ ਗੱਲ ਨਹੀਂ, ਮਹੱਤਵਕਾਂਖਸ਼ਾਵਾਂ ਹੋਣੀਆਂ ਚਾਹੀਦੀਆਂ ਨੇ, ਪਰ ਉਹ ਮਹੱਤਵਕਾਂਖਸ਼ਾ ਆਪਦੀ ਜਿਹੜੀ ਮਾਂ ਪਾਰਟੀ ਆ ਉਹਨੂੰ ਮਾਰਨ ਤੱਕ ਚਲੀਆਂ ਜਾਣ, ਇਹ ਗੱਲ ਗਲਤ ਆ। ਸਾਰੀਆਂ ਜਿੰਨੀਆਂ ਕੁਰਬਾਨੀਆਂ ਨੇ ਉਹ ਸੁਖਬੀਰ ਬਾਦਲ ਕਿਉਂ ਦਵੇ? ਐਮਪੀ ਦੀ ਝੁੰਦਾ ਕਮੇਟੀ ਨੇ ਇੱਕ ਜਿਹੜੀ ਰਿਪੋਰਟ ਦਿੱਤੀ, ਉਹਦੇ 'ਚ ਕਿਹਾ ਇੱਕ ਪਰਿਵਾਰ 'ਚ ਇੱਕ ਟਿਕਟ ਦੇਣੀ ਆ ਜੀ, ਠੀਕ ਆ, ਉਹਦਾ ਪਾਲਣ ਕੀਤਾ।
ਉਹਦਾ ਪਾਲਣ ਕਰਕੇ ਫਿਰੋਜ਼ਪੁਰ ਤੋਂ ਜਿੱਤੀ ਹੋਈ ਇਲੈਕਸ਼ਨ ਸਰਦਾਰ ਸੁਖਬੀਰ ਸਿੰਘ ਬਾਦਲ ਲੜੇ ਨਹੀਂ। ਐਮਪੀ ਦੀ ਇਲੈਕਸ਼ਨ ਸਿਰਫ 10,000 ਵੋਟ 'ਤੇ ਸਾਡਾ ਕੈਂਡੀਡੇਟ ਹਾਰਿਆ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੋਂ ਲੜਦੇ, ਸਾਨੂੰ ਪਤਾ ਬਠਿੰਡਾ ਲੱਖ 'ਤੇ ਜਿੱਤੇ, ਉਹ ਵੀ ਲੱਖ 'ਤੇ ਜਿੱਤਣੀ ਸੀ।
ਅੱਛਾ, ਲੈਂਡ ਪੂਲਿੰਗ ਸਕੀਮ ਦੇ ਉੱਤੇ ਹੁਣ ਲੱਗਦਾ ਹੈ ਕਿ ਕਿਸਾਨਾਂ ਜਾਂ ਖਾਸ ਕਰਕੇ ਮੈਂ ਪਿੰਡਾਂ ਦੀ ਗੱਲ ਕਰਾਂ, ਆਪਣਾ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਦਰਵਾਜ਼ਾ ਖੋਲ੍ਹ ਲਿਆ, ਜੋ ਨਾਰਾਜ਼ਗੀ ਸੀਗੀ ਉਹ ਸ਼ਾਇਦ ਦੂਰ ਹੋ ਗਈ?
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੋਰ ਵੋਟਰ ਆ, ਜਿਹੜਾ ਕੋਰ ਆ, ਉਹ ਕਿਸਾਨ ਆ। 105 ਸਾਲ ਦੇ ਇਤਿਹਾਸ 'ਚ ਕਿਸਾਨੀ ਦੀਆਂ ਜਿੰਨੀਆਂ ਲੜਾਈਆਂ ਨੇ ਬਾਦਲ ਸਾਹਿਬ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ ਨੇ, ਉਹ ਜੱਟਾਂ ਦਾ ਟਰੈਕਟਰ ਗੱਡਾ ਤੋਂ ਲੈ ਕੇ ਹਰ ਚੀਜ਼ ਕਿਸਾਨੀ ਦੀ, ਬਿਜਲੀ, ਟਿਊਬਵੈੱਲ, ਪਾਣੀ, ਨਹਿਰਾਂ, ਟੇਲ 'ਤੇ ਪਾਣੀ, ਹਰ ਮਤਲਬ ਸੇਮ। ਜਿੱਥੇ ਇੱਕ ਮਣ ਦਾਣੇ ਨਹੀਂ ਸੀ ਹੁੰਦੇ, ਉੱਥੇ ਕੁਆਂਟਲਾਂ ਦੇ ਕੁਆਂਟਲ ਦਾਣੇ ਹੁੰਦੇ ਅੱਜ। ਉਹ ਸੇਮ ਕੱਢਣ ਵਾਲੇ ਵੀ ਬਾਦਲ ਸਾਹਿਬ ਸੀ। ਗੱਲ ਇਹ ਨਹੀਂ ਵੀ ਉਹਨਾਂ ਨੇ ਕੋਈ ਉਹ ਕਿਉਂ, ਕਿਉਂਕਿ ਕਿਸਾਨੀ ਸਾਡੀ ਕੋਰ ਆ। ਇੱਕ ਪਰਿਵਾਰ 'ਚ ਮਤਭੇਦ ਕਿਸਾਨੀ ਨੂੰ ਲੈ ਕੇ ਨਹੀਂ ਆਏ ਸੀ, ਇਸ ਲਈ ਨਹੀਂ ਸੀ ਆਏ ਵੀ ਅਸੀਂ ਕਿਸਾਨਾਂ ਦੀ ਕੋਈ ਬਾਂਹ ਨਹੀਂ ਸੀ ਫੜੀ।
ਹੂੰ ਉਹ ਬੇਅਦਬੀ ਨੂੰ ਲੈ
ਸਾਨੂੰ ਜਿਹੜੀ ਕੀਮਤ ਚੁਕਾਉਣੀ ਪਈ, ਉਹ ਪ੍ਰੋਪੋਗੰਡਾ ਜਿਹੜਾ ਕੀਤਾ ਕੰਮ ਕਿਸੇ ਹੋਰ ਨੇ, ਮੜ੍ਹਤਾ ਸਾਡੇ ਜੁੰਮੇ, ਠੀਕ ਆ। ਉਹਦੇ 'ਚ ਇਹੀ ਲੋਕ ਜਿਨ੍ਹਾਂ ਨੇ ਸਾਡੇ ਜੁੰਮੇ ਇਹ ਚੀਜ਼ ਮੜ੍ਹੀ। ਬੇਅਦਬੀਆਂ ਬਹੁਤ ਨਾ, ਅਸੀਂ ਤਾਂ ਇਹ ਗੱਲ ਬੋਲ ਵੀ ਨਹੀਂ ਸਕਦੇ। ਸਾਡੇ ਲਈ ਤਾਂ ਬੜੀਆਂ ਮੰਦਭਾਗੀਆਂ ਨੇ, ਕਿਉਂਕਿ ਅਸੀਂ ਗੁਰੂ ਸਾਹਿਬ ਦੇ ਆਸ਼ੇ 'ਤੇ ਚੱਲਣ ਵਾਲੇ ਹਾਂ, ਉਹਨਾਂ ਤੋਂ ਲਾਈਟ ਲੈ ਕੇ ਤੁਰਦੇ ਹਾਂ। ਸਾਡੇ ਲਈ ਤਾਂ ਉਹ ਦਿਲ ਦਹਿਲਾਉਣ ਵਾਲੀਆਂ ਗੱਲਾਂ ਸੀ। ਇਹਨਾਂ ਨੇ ਪਹਿਲੇ ਦਿਨ ਕੀ ਉੱਥੇ ਪ੍ਰਚਾਰ ਸ਼ੁਰੂ ਕੀਤਾ, ਪ੍ਰੋਪੋਗੰਡਾ, ਬਈ ਜੀ ਇਹ ਤਾਂ ਹੁਣ ਅਕਾਲੀਆਂ ਨੇ ਤਾਂ ਬੇਅਦਬੀ ਵਾਲਿਆਂ ਨੂੰ ਫੜਨਾ ਹੀ ਨਹੀਂ, ਠੀਕ ਆ, ਅਕਾਲੀਆਂ ਨੇ ਤਾਂ ਬੇਅਦਬੀ ਵਾਲਿਆਂ ਨੂੰ ਫੜਨਾ ਨਹੀਂ, ਕਿਉਂਕਿ ਇਹ ਤਾਂ ਸਰਕਾਰ 'ਚ ਨੇ ਜੀ। ਤਾਂ ਅਕਾਲੀ ਦਲ ਨੇ ਇੱਕ ਮਿੰਟ ਨਹੀਂ ਲਾਇਆ, ਜਿਹੜੀ ਉਹਦੀ ਇਨਵੈਸਟੀਗੇਸ਼ਨ ਸੀ CBI ਨੂੰ ਦੇ ਦਿੱਤੀ, ਜਿਹੜੀ ਕਿ ਪ੍ਰਦਰਸ਼ਨਕਾਰੀਆਂ ਦੀ ਮੰਗ ਸੀ। ਅਤੇ ਉਹੀ ਸਾਡੀ ਸਭ ਤੋਂ ਵੱਡੀ ਗਲਤੀ ਸਿੱਧ ਹੋਈ। ਸਾਡੇ ਕੋਲ ਇਨਵੈਸਟੀਗੇਸ਼ਨ ਰਹਿੰਦੀ, ਹੋਮ ਡਿਪਾਰਟਮੈਂਟ ਸੀਗਾ ਅਤੇ ਅਸੀਂ ਕਲਪਰੇਟ ਫੜਨੇ ਸੀ, ਅਤੇ ਸਾਡੇ 'ਤੇ ਦੋਸ਼ ਵੀ ਨਹੀਂ ਸੀ ਲੱਗਣਾ ਵੀ ਇਹਨਾਂ ਨੇ ਬੇਅਦਬੀ ਵਾਲੇ ਫੜੇ ਨਹੀਂ। ਸਾਡੇ 'ਤੇ ਉਹ ਦੋਸ਼ ਤਾਂ ਲੱਗਿਆ ਕਿਉਂਕਿ ਅਸੀਂ ਇਹਨਾਂ ਹੀ ਲੋਕਾਂ ਦੀ ਗੱਲ ਇੱਕ ਮਿੰਟ 'ਚ ਮੰਨ ਲਈ, ਕਿਉਂਕਿ ਅਸੀਂ ਆਪ ਵੀ ਦੁਖੀ ਸੀ। ਉਸ ਬੇਅਦਬੀ ਤੋਂ ਜਿੰਨਾ ਦੁੱਖ ਇਹਨਾਂ ਲੋਕਾਂ ਨੂੰ ਹੋਇਆ, ਉਹ ਤੋਂ ਜ਼ਿਆਦਾ ਦੁੱਖ ਸਾਨੂੰ ਸੀ ਵੀ ਯਾਰ ਸਾਡੇ ਰਾਜ 'ਚ ਜੇ ਸਾਡੇ ਗੁਰੂ 'ਤੇ ਏਡੀ ਵੱਡੀ ਗੱਲ ਹੋ ਗਈ ਅਤੇ ਇਸ ਕਿਸਮ ਦੀਆਂ ਘਟਨਾਵਾਂ ਹੋਈਆਂ ਨੇ, ਤਾਂ ਵੀ ਸਾਡੇ 'ਤੇ ਤਾਂ ਬਹੁਤ ਲਾਹਨਤ ਵਾਲੀ ਗੱਲ ਆ।
ਤੇ ਜੇ ਹੁਣ CBI ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਸਕਦੀ ਹੈ, ਤਾਂ ਛੇਤੀ ਹੋਣਾ ਚਾਹੀਦਾ, ਬੰਦੇ ਫੜ ਹੋਣੇ ਚਾਹੀਦੇ ਆ। ਤੇ ਉਹ ਗੱਲ ਸਾਡੇ 'ਤੇ ਉਲਟ ਪਈ। ਤੇ ਹੁਣ ਉਹੀ ਮੋਡਸ ਆਪਰੈਂਡੀ ਅਪਣਾ ਕੇ, ਉਹੀ ਸੋਸ਼ਲ ਮੀਡੀਆ, ਉਹੀ ਗੱਲਾਂ ਆ, ਪੰਜਾਬ ਦਾ ਨੁਕਸਾਨ ਦੁਬਾਰਾ ਕਰਨ ਦੀ ਤਿਆਰੀ ਹੋ ਰਹੀ ਹੈ। ਕਿਉਂ? ਕਿਉਂਕਿ ਹੁਣ ਲੋਕਾਂ ਦੇ ਉਹ ਸਾਰਾ ਕੁਝ ਸਾਫ਼ ਹੋ ਗਿਆ, ਸਾਹਮਣੇ ਆ ਗਿਆ, ਜਿਹੜੀ ਕੌਣ ਕੌਣ ਬੰਦੇ ਸੀ ਜਿਹੜੇ ਕਿਹਦੇ ਇਸ਼ਾਰੇ 'ਤੇ ਬੈਠੇ ਸੀ ਧਰਨਿਆਂ 'ਤੇ, ਕੌਣ ਕੌਣ ਬੰਦੇ ਨੇ ਜਿਹਨੇ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਰਕਾਰ ਦਾ ਟੂਲ ਬਣ ਕੇ ਤੋੜਿਆ, ਕੌਣ ਕੌਣ ਬੰਦੇ ਨੇ ਜਿਹਨੇ ਅਕਾਲ ਤਖਤ ਤੋਂ ਇਲਾਵਾ ਦੂਜੇ ਤਖਤਾਂ 'ਤੇ ਕਬਜ਼ੇ ਕਰਾਏ ਨੇ ਸਰਕਾਰਾਂ ਦੇ। ਤਾਂ ਇਹ ਗੱਲ ਲੋਕਾਂ ਦੇ ਸਾਹਮਣੇ ਆ ਗਈ। ਇਸ ਲਈ ਹੁਣ ਅਕਾਲੀ ਦਲ ਬਹੁਤ ਤਕੜਾ ਹੋ ਕੇ ਸਰਕਾਰ ਬਣਾਊਗਾ, ਇਹ ਗੱਲ ਵਿਰੋਧੀਆਂ ਨੂੰ ਪਤਾ ਲੱਗ ਚੁੱਕੀ ਹੈ। ਉਸ ਗੱਲ ਨੂੰ ਢਾਹ ਲਾਉਣ ਲਈ ਜਿਹੜੀ ਤੁਸੀਂ ਸਵਾਲ ਕੀਤਾ ਵੀ ਇਹ ਆਪ ਬਣਨਾ ਚਾਹੁੰਦੇ ਆ ਕਿ ਤੁਹਾਨੂੰ ਰੋਕਣਾ ਚਾਹੁੰਦੇ ਆ, ਇਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਆ। ਆਹ ਤੁਹਾਡੇ ਪ੍ਰੈਸ ਕਾਨਫਰੰਸ 'ਚ ਕਿਸੇ ਨੇ ਸਵਾਲ ਕੀਤਾ ਸੀ ਵੀ 4% ਵੋਟ ਲੈ ਕੇ ਟੌਹੜਾ ਸਾਹਿਬ ਨੇ ਬਾਦਲ ਸਾਹਿਬ ਦੀ ਸਰਕਾਰ ਨਹੀਂ ਸੀ ਬਣਨ ਦਿੱਤੀ, ਠੀਕ ਹੈ, ਪਰ ਉਹ ਟੌਹੜਾ ਸਾਹਿਬ ਦੇ ਜਿਹੜੇ ਮਤਭੇਦ ਸੀ ਉਹ ਪੰਥ ਮਾਰੂ ਨਹੀਂ ਸੀ, ਇਹ ਪੰਥ ਮਾਰੂ ਨੇ। ਪਲੱਸ ਇਹਨਾਂ ਦਾ ਮੋਡਸ ਆਪਰੈਂਡੀ ਇਹੀ ਆ ਵੀ ਅਸੀਂ ਉਹ 4% ਵੋਟ ਆ ਜਿਹੜੀ ਨਾਰਾਜ਼ ਹੋਈ ਹੋਈ, ਉਹ ਇਕੱਠੀ ਕਰ ਲਈਏ ਤੇ ਇਹਨੂੰ ਸਰਕਾਰ ਬਣਨ ਤੋਂ ਰੋਕ ਦਈਏ ਤੇ ਇਹ ਪੰਜਾਬ ਦਾ ਨੁਕਸਾਨ ਹੋ ਸਕੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਉਹ ਜਿਉਂ ਦੀ ਤਿਉਂ ਕਾਇਮ ਹੈ, ਉਹ ਕਿਸੇ ਵੀ ਤਰ੍ਹਾਂ ਨਾਲ ਅਲੱਗ ਨਹੀਂ ਹੋਈ ਹੈ। ਔਰ ਜਿਹੜੇ ਲੋਕ ਅੱਜ ਵੱਖਰੇ ਅਕਾਲੀ ਦਲ ਦੀ ਹਮਾਇਤ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਜਿਹੜੇ ਨੇ, ਜਿਨ੍ਹਾਂ ਵੱਲੋਂ ਅੱਜ Ludhiana ਦੇ ਵਿੱਚ ਚਰਚਾ ਵਿਸ਼ੇਸ਼ ਤੌਰ ਤੇ ਕੀਤੀ ਗਈ ਹੈ, ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਇਹ ਅਕਾਲੀ ਦਲ ਦਾ ਹਿੱਸਾ ਕਦੀ ਰਹੇ ਹੀ ਨਹੀਂ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.